ਇਸ ਵੇਲੇ ਦੀ ਇੱਕ ਹੋਰ ਮੰਦਭਾਗੀ ਖਬਰ ਹੁਸ਼ਿਆਰਪੁਰ ਦੇ ਪਿੰਡ ਬਹਾਦਰਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ 23 ਸਾਲ ਦੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਤੇ, ਲੜਕੀ ਦੇ ਸਹੁਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਲੜਕੀ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਸ ਬਾਬਤ ਲੜਕੀ ਦੀ ਭੈਣ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਅੱਜ ਸਵੇਰੇ ਮੰਮੀ ਨੂੰ ਫੋਨ ਆਇਆ ਕਿ ਤੁਹਾਡੀ ਲੜਕੀ ਦੀ ਮੌਤ ਹੋ ਗਈ ਹੈ, ਉਸ ਦੀ ਡੈੱਡ ਬੋਡੀ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਪਈ ਹੈ, ਜਾ ਕੇ ਚੈੱਕ ਕਰ ਲਓ। ਜਿਸ ਤੋਂ ਬਾਅਦ ਉਹ ਹਸਪੀਟਲ ਪਹੁੰਚੇ ਤਾਂ ਉਹਨਾਂ ਦੀ ਕੁੜੀ ਦੀ ਵਾਕਈ ਹੀ ਮੌਤ ਹੋਈ ਸੀ। ਰਵੀਨਾ, ਜਿਸ ਲੜਕੀ ਦੀ ਮੌਤ ਹੋਈ ਹੈ, ਉਸ ਦੀ ਭੈਣ ਨੇ ਜਾਣਕਾਰੀ ਦਿੰਦਿਆਂ ਇਹ ਵੀ ਕਿਹਾ ਕਿ ਉਸ ਦਾ ਵਿਆਹ ਭਵਾਨੀ ਨਗਰ ਦੇ ਇੱਕ ਲੜਕੇ ਦੇ ਨਾਲ ਹੋਇਆ ਸੀ ਤੇ ਉਹਨਾਂ ਕਿਹਾ ਕਿ ਇਹਨਾਂ ਦੇ ਵਿੱਚੋਂ ਅਕਸਰ ਹੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ। ਰਵੀਨਾ ਦਾ ਪਤੀ ਦੂਜਾ ਵਿਆਹ ਕਰਵਾਉਣ ਦੀ ਜਿੱਦ ਕਰਦਾ ਸੀ, ਜਿਸ ਤੋਂ ਬਾਅਦ ਰਵੀਨਾ ਉਸ ਨੂੰ ਰੋਕਦੀ ਸੀ। ਇਸ ਸੰਬੰਧੀ ਫਿਰ ਇਹਨਾਂ ਦੇ ਵਿੱਚ ਤਕਰਾਰਬਾਜ਼ੀ ਵੱਧ ਗਈ ਹੈ, ਤਾਂ ਹੁਣ ਸਾਡੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਸ ਬਾਬਤ ਮ੍ਰਿਤਕ ਲੜਕੀ ਦੀ ਭੈਣ ਦੀ ਜ਼ੁਬਾਨੀ ਸੁਣਾਉਂਦੇ ਹਾਂ ਤੁਹਾਨੂੰ ਤੇ ਮਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਜੇ ਪਾਸੇ ਇਸ ਬਾਬਤ ਡੀਐਸਪੀ ਸਿਟੀ ਕੀ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ। ਪਰ ਇੱਕ ਵਾਕਈ ਹੀ ਬੇਹੱਦ ਮੰਦਭਾਗੀ ਖਬਰ ਆ, ਕਿਉਂਕਿ ਰੱਖੜੀ ਦਾ ਤਿਉਹਾਰ ਨਜ਼ਦੀਕ ਆ। ਹਰ ਕੋਈ ਭਰਾ ਆਪਣੀ ਭੈਣਾਂ ਦਾ ਇੰਤਜ਼ਾਰ ਕਰਦਾ ਹੁੰਦਾ ਕਿ ਆਖਰ ਸਾਡੀ ਭੈਣ ਆਵੇਗੀ, ਗੁੱਟ ਦੇ ਉੱਤੇ ਰੱਖੜੀ ਸਜਾਵੇਗੀ, ਪਰ ਉਸ ਪਰਿਵਾਰ ਦੇ ਵਿੱਚ ਕੀ ਹਾਲਾਤ ਹੋਣਗੇ ਜਿਸ ਪਰਿਵਾਰ ਦੇ ਵਿੱਚੋਂ ਰੱਖੜੀ ਤੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਦਾ ਪਰਿਵਾਰਕ ਮੈਂਬਰ ਇਸ ਤਰੀਕੇ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਿਆ।
क्या नाम है आपका?
ਅਫਸਾਨਾ।
कहाँ के रहने वाले हो?
ਭਵਾਨੀ ਨਗਰ, ਡਾਕਖਾਨੇ
क्या
क्या हुआ आज, क्या हुआ?
ਵਾਲੀ ਗਲੀ। ਉਹ ਅੱਜ ਮੇਰੀ ਸਵੇਰੇ ਸਵੇਰੇ ਮੇਰੀ ਭੈਣ ਦਾ ਫੋਨ ਆਇਆ ਮੰਮਾ ਨੂੰ, ਕਹਿੰਦੇ ਕਿ ਉਹ ਮੇਰੀ ਭੈਣ ਕਹਿੰਦੀ, ਮੰਮਾ ਇੱਦਾਂ ਦੀ ਗੱਲ ਆ, ਮੈਨੂੰ ਘਰੋਂ ਲੈ ਜਾਓ ਇਹਨਾਂ ਦੇ ਤੇ ਮੈਨੂੰ ਕੋਈ ਮਕਾਨ ਦੇ ਦਿਓ, ਮੈਂ ਉੱਥੇ ਇਕੱਲੀ ਨੂੰ ਰਹਿ ਲੈਣਾ, ਕਿਉਂਕਿ ਨਾ ਮੈਂ ਉਹ ਅਭਿਸ਼ੇਕ ਜੋ ਸੀਗਾ ਨਾ, ਉਹ ਕਹਿੰਦਾ ਮੈਂ ਦੂਜਾ ਵਿਆਹ ਕਰਾਉਣਾ ਆ। ਤੇ ਇਸੇ ਗੱਲੋਂ ਲੜਾਈ ਪੈ ਗਈ ਘਰੇ ਕਿ ਉਹ ਇੱਦਾਂ ਕਹਿੰਦਾ ਕਿ ਉਹਨੇ ਦੂਜਾ ਵਿਆਹ ਕਰਾਉਣਾ, ਇਸੇ ਗੱਲੋਂ ਉਹਨੇ ਨਾ ਆਪਣੀ ਫੈਮਿਲੀ ਨੂੰ ਦੱਸਿਆ ਇੱਦਾਂ ਉੱਦਾਂ। ਫਿਰ ਉਹਦੀ ਫੈਮਿਲੀ ਨੇ ਮਿਲ ਕੇ ਮੇਰੀ ਭੈਣ ਨੂੰ ਕੁੱਟਿਆ, ਕੁੱਟ ਕੇ ਮੇਰੇ ਜੀਜੇ ਨੇ ਉਹਨੂੰ ਮਾਰ ਦਿੱਤਾ। ਮਾਰ ਕੇ ਉਹ ਸਿਵਲ ਛੱਡ ਕੇ ਉਹਨੂੰ ਚਲ ਗਏ, ਸਿਵਲ ਛੱਡ ਕੇ ਚਲ ਗਏ। ਸਾਨੂੰ ਆ ਕੇ ਮੇਰੀ ਭੈਣ ਨੂੰ ਫੋਨ ਕਰਦੇ, ਕਹਿੰਦੇ ਆਪਣੀ ਭੈਣ ਦੀ ਬੋਡੀ ਲੈ ਜਾਓ ਤੁਸੀਂ ਆ ਕੇ।
ਇਸ ਤੋਂ ਪਹਿਲਾਂ ਵੀ ਘਰ ਕਦੀ ਲੜਾਈ ਹੋਈ ਦੱਸਿਆ ਸੀ ਤੁਹਾਨੂੰ?
ਹਾਂਜੀ, ਇਸ ਗੱਲੋਂ ਬਹੁਤ ਵਾਰੀ ਲੜਾਈ ਹੋਈ ਸੀ। ਇੱਕ ਵਾਰੀ ਉਹ ਸਾਡੇ ਘਰ ਵੀ ਆ ਗਈ ਸੀਗੀ। ਉਹਨੇ ਇਹ ਨਹੀਂ ਦੱਸਿਆ ਕਿ ਹਾਂ ਵੀ ਕਿ ਉਹ ਮੁੰਡੇ ਕੁੜੀ ਪਿੱਛੇ ਲੱਗਾ, ਇਹ ਨਹੀਂ ਦੱਸਿਆ ਉਹਨੇ।
ਭੈਣ ਦਾ ਕੀ ਨਾਮ ਆ ਤੇ ਕਦੋਂ ਵਿਆਹੀ ਸੀ, ਕਿੱਥੇ ਵਿਆਹੀ ਸੀ?
ਰਵੀਨਾ ਉਹਦਾ ਨਾਮ ਆ ਤੇ ਇਹੀ 3 ਸਾਲ ਪਹਿਲਾਂ ਉਹਦਾ ਵਿਆਹ ਹੋਇਆ ਸੀਗਾ।
ਕਿੱਥੇ ਹੋਇਆ ਸੀ?
ਇਹ ਨਹੀਂ ਪਤਾ, ਕਿਸੇ ਗੁਰਦੁਆਰੇ ਲਾਵਾਂ ਲਈਆਂ ਸੀ ਉਹਨਾਂ ਨੇ।
ਕਿਹੜੀ ਜਗ੍ਹਾ?
ਕਿਹੜੀ ਜਗ੍ਹਾ ਹੈ? ਸਹੁਰੇ ਤੁਹਾਡੇ ਕਿਹੜੀ ਜਗ੍ਹਾ? ਸਹੁਰੇ ਕਿੱਥੇ?
ਬਹਾਦਰਪੁਰ।
ਕੀ ਘਰ ਵਾਲੇ ਦਾ ਨਾਂ ਕੀ ਉਹਦਾ?
ਅਭਿਸ਼ੇਕ।
ਕੀ ਕੰਮ ਕਰਦਾ?
ਕੱਪੜੇ ਦੀ ਦੁਕਾਨ ਤੇ ਕੰਮ ਕਰਦਾ।
ਉਹ ਹੁਣ ਕੀ ਕਹਿ ਰਹੇ ਕਿ ਡੈਡ ਬੋਡੀ ਕਿੱਥੇ ਛੱਡ ਗਿਆ ਉਹ?
ਉਹ ਕਹਿੰਦਾ ਮੈਂ ਸਿਵਲ ਤੇ ਛੱਡ ਗਿਆ, ਤੁਸੀਂ ਜਾ ਕੇ ਲੈ ਆਓ।
ਕੀ ਲੱਗਦਾ ਤੁਹਾਨੂੰ, ਉਹਨੇ ਮਾਰੀ ਹੈ ਜੀ?
ਹਾਂਜੀ, ਮੈਨੂੰ ਪੂਰਾ ਸ਼ੱਕ ਆ, ਉਹਦੀ ਪੂਰੀ ਫੈਮਿਲੀ ਨੇ ਮਿਲ ਕੇ ਮਾਰਿਆ ਮੇਰੀ ਭੈਣ ਨੂੰ।
ਕੀ ਮੰਗ ਕਰਦੇ ਹੋ?
ਥਾਣੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ, ਪੁਲਿਸ ਨੂੰ ਇਤਲਾਹ ਕੀਤੀ ਆ, ਉਹਨਾਂ ਨੇ ਹਲੇ ਉਹਨਾਂ ਨੂੰ ਫੜ ਕੇ ਲੈ ਕੇ ਆਏ। ਮੈਨੂੰ ਇਹ ਚਾਹੀਦਾ ਕਿ ਹਾਂ ਵੀ ਮੇਰੀ ਭੈਣ ਨੂੰ ਇਨਸਾਫ ਮਿਲੇ।
ਨਾਮ ਤੁਹਾਡਾ?
ਮੇਰਾ ਨੂਰ ਜਹਾਨ ਨਾਮ ਹੈਗਾ ਜੀ।
ਕਦੋਂ ਬੇਟੀ ਦਾ ਵਿਆਹ ਹੋਇਆ?
3 ਸਾਲ ਹੋਇਆ ਸੀਗਾ ਬੇਟੀ ਦਾ ਵਿਆਹ।
ਬੱਚੇ ਵਗੈਰਾ ਵੀ ਉਹਦੇ ਹੈ ਕੋਈ?
ਨਹੀਂ ਜੀ, ਬੱਚੇ ਨਹੀਂ ਹੈਗਾ ਜੀ।
ਕੀ ਗੱਲ, ਕੋਈ ਲੜਾਈ ਵਗੈਰਾ ਹੋ ਰਹੀ ਸੀ, ਕਿਸ ਕਰਕੇ ਹੋਇਆ?
ਮੇਰਾ 10 ਵਜੇ ਕੇ 10:30 ਵਜੇ ਫੋਨ ਆਇਆ था, कहता ਮੰਮੀ ਮੈਂ ਜਾਣਾ ਤੇਰੇ ਪਾਸ, ਮੈਨੂੰ ਕਮਰਾ ਲਿਆ ਦੇ, ਮੈਂ ਤੇਰੇ ਪਰ ਬੋਝ ਨਹੀਂ ਬਣੂੰਗਾ, ਮੈਂ ਆਪਣਾ ਕਮਰਾ ਲਿਆ ਕੇ ਤੇ ਮੈਂ ਕਮਾ ਕੇ ਖਾਣਾ ਹੈਗਾ ਹੈ, ਮੈਨੂੰ ਕਮਰਾ ਲਿਆ ਕੇ ਦੇ ਦੇ। ਮੈਂ ਇਹ ਦੂਸਰਾ ਵਿਆਹ ਕਰਾने के लिए ਚਾਹੁੰਦਾ ਹੈਗਾ, ਕਰ ਲੈ ਵਿਆਹ ਇਹ।
ਕਦੋਂ ਫੋਨ ਆਇਆ ਕਿ ਉਹਦੀ ਡੈਥ ਹੋ ਗਈ ਤੁਹਾਨੂੰ?
ਤੇ ਯਹੀ 11 ਵਜੇ ਤੱਕ ਆਇਆ ਸੀਗਾ ਇਹ।
ਨਹੀਂ, ਕੁੜੀ ਬੇਟੀ ਤੁਹਾਡੀ ਡੈਥ ਹੋਈ, ਕਿਹਨੇ ਦੱਸਿਆ ਤੁਹਾਨੂੰ?
ਉਹਦੀ ਨਨਦ ਨੂੰ ਦੱਸਿਆ ਹੈਗਾ, ਕਹਿੰਦਾ ਕਿ ਇਹ ਕੁੜੀ ਚੱਕਿਆ ਫੋਨ, ਕਹਿੰਦਾ ਕਿ ਤੁਸੀਂ ਮੰਮੀ ਕੇ ਲੈ ਕੇ ਛੇਤੀ ਆ ਜਾ, ਤੇਰੀ ਬਹਿਨ ਹੈ ਨਹੀਂ।
ਡੈਡ ਬੋਡੀ ਕਿੱਥੇ ਉਹ ਛੱਡ ਗਏ ਸੀ ਤੁਹਾਡੀ?
बेट मुझे सिवन हॉस्पिटल इधर इधर छੱਡ के गया था।
ਕੀ ਮੰਗ ਕਰਦੇ ਤੁਸੀਂ?
हाँ जी, मैं इंसाफ चाहिए मेरे बेटी की, मेरा इंसाफ चाहिए सर जी, अरे कुछ नहीं चाहिए मेरे बेटी का, मेरा इंसाफ चाहिए।
ਬਹਾਦਰਪੁਰ ਦੀ ਕੁੜੀ ਦਾ ਕੇਸ ਸਾਹਮਣੇ ਆ ਰਿਹਾ ਕਿ ਉਹਨੂੰ ਮਾਰ ਕੇ ਹਸਪਤਾਲ ਛੱਡੇ, ਕੀ ਮਾਮਲਾ?
ਇਹ ਆਪਣੇ ਥਾਣਾ ਸਿਟੀ ਦੇ ਬਹਾਦਰਪੁਰ ਏਰੀਆ ਹੈਗਾ। ਰਵੀਨਾ ਨਾਂ ਦੀ ਲੜਕੀ ਹੈਗੀ, ਹਸਪੀਟਲ ਦੇ ਵਿੱਚ ਹੈਗੀ ਹੈ। ਉਹਦੀ ਤਫਤੀਸ਼ ਕਰ ਰਹੇ ਹਾਂ। ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਆ। ਦੇਖਦੇ ਹਾਂ ਕੀ ਇਹਦੀ ਫੈਕਟਸ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਦਾ ਕਹਿਣਾ ਕਿ ਉਹਨੂੰ ਮਾਰ ਕੇ ਉੱਥੇ ਛੱਡ ਗਏ ਨੇ।
ਇਨਕੁਆਇਰੀ ਕਰ ਰਹੇ ਹਾਂ, ਇਨਕੁਆਇਰੀ ਕਰਕੇ ਜੋ ਫੈਕਟ ਸਾਹਮਣੇ ਆਵੇ ਬਣਦੀ ਕਾਰਵਾਈ ਕੀਤੀ ਜਾਊਗੀ।